ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਸਰਦੀਆਂ ਸ਼ੁਰੂ ਹੋ ਚੁੱਕੀਆਂ ਨੇ, ਖਾਸ ਕਰਕੇ ਉੱਤਰ ਭਾਰਤ ਦੇ ਵਿੱਚ ਹੁਣ ਧੁੰਦ ਦਾ ਕਹਿਰ ਵੀ ਦੇਖਣ ਨੂੰ ਮਿਲ ਰਿਹਾ ਹੈ। ਦੇਰ ਸ਼ਾਮ ਜਾਂ ਸਵੇਰੇ ਸਵੇਰੇ ਧੁੰਦ ਅਜਿਹੀ ਕਿ ਰੋਜ਼ਾਨਾ ਕੋਈ ਨਾ ਕੋਈ ਘਟਨਾ ਅਜਿਹੀ ਸਾਹਮਣੇ ਆਉਂਦੀ ਜਿਸ ਦੇ ਵਿੱਚ ਕੀਮਤੀ ਜਾਨਾਂ ਲੋਕ ਗਵਾ ਰਹੇ ਨੇ, ਆਪਣੀਆਂ ਦੀਆਂ ਜਾਨਾਂ ਗਵਾ ਰਹੇ ਨੇ। ਤੇ ਅੱਜ ਜੋ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਹ ਹੈ ਦਿੱਲੀ ਮੁੰਬਈ ਐਕਸਪ੍ਰੈਸ ਵੇ ਦੀ, ਜਿੱਥੇ ਅੱਜ ਤੜਕੇ 4 ਵਜੇ ਦੇ ਕਰੀਬ ਕਿਹਾ ਜਾਂਦਾ ਹੈ ਕਿ ਕਈ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ। 8 ਤੋਂ ਵੱਧ ਗੱਡੀਆਂ ਆਪਸ ਵਿੱਚ ਟਕਰਾਈਆਂ ਤੇ ਇਸ ਦੇ ਵਿੱਚ 2 ਲੋਕਾਂ ਦੀ ਮੌਤ ਦੀ ਵੀ ਖਬਰ ਹੈ। ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਹਰਿਆਣਾ ਦੇ ਨੂੰਹ ਇਲਾਕੇ ਦੀਆਂ, ਜਿੱਥੋਂ ਗੁਜ਼ਰਦਾ ਹੈ ਜੋ ਹੈ ਦਿੱਲੀ ਐਕਸਪ੍ਰੈਸਵੇ, ਦਿੱਲੀ ਮੁੰਬਈ ਐਕਸਪ੍ਰੈਸਵੇ। ਇੱਕ ਟਰਾਲਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਕੁਝ ਗੱਡੀਆਂ ਨੇ, ਅਚਾਨਕ ਬ੍ਰੇਕ ਲੱਗੀ ਤੇ ਉਸ ਤੋਂ ਬਾਅਦ ਇਹ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ ਤੇ ਇਸ ਟਰੱਕ ਦੇ ਵਿੱਚ ਜੋ ਵੀ ਸਮਾਨ ਸੀ ਉਹ ਵੀ ਖਿਲਰ ਕੇ ਸੜਕ ਤੇ ਆ ਗਿਆ। ਇਸ ਦੀ ਵਜ੍ਹਾ ਜੋ ਦੱਸੀ ਜਾ ਰਹੀ ਹੈ, ਵਜ੍ਹਾ ਇਹ ਦੱਸੀ ਜਾ ਰਹੀ ਹੈ ਕਿ ਧੁੰਦ ਕਾਰਨ ਇਸ ਪੂਰੇ ਇਲਾਕੇ ਦੇ ਵਿੱਚ ਵਿਜ਼ਿਬਿਲਟੀ ਬਹੁਤ ਘੱਟ ਸੀ, ਜਿਸ ਤੋਂ ਬਾਅਦ ਅਚਾਨਕ ਬ੍ਰੇਕ ਲੱਗੀ ਤੇ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਗੱਡੀਆਂ ਟਕਰਾ ਗਈਆਂ। ਲੋਕਾਂ ਦਾ ਇਹ ਵੀ ਇਲਜ਼ਾਮ ਹੈ ਕਿ ਜਦੋਂ ਇਹ ਘਟਨਾ ਵਾਪਰੀ ਉਸ ਤੋਂ ਕੁਝ ਦੇਰ ਤੱਕ ਲੋਕਾਂ ਨੂੰ ਸਮਝ ਨਹੀਂ ਆਇਆ ਕਿ ਆਖਿਰਕਾਰ ਹੋਇਆ ਕੀ ਹੈ, ਪਰ ਉਸ ਤੋਂ ਬਾਅਦ ਕੀ ਇਲਜ਼ਾਮ ਲੱਗਦੇ ਨੇ ਕਿ ਪੁਲਿਸ ਮੌਕੇ ਤੇ ਨਹੀਂ ਪਹੁੰਚੀ, ਕਾਫੀ ਦੇਰੀ ਨਾਲ ਪਹੁੰਚੀ। ਪਰ ਇਹ ਤਸਵੀਰ ਦੱਸਣ ਲਈ ਕਾਫੀ ਹੈ ਕਿ ਕਿਸ ਤਰ੍ਹਾਂ ਇਹ ਗੱਡੀਆਂ ਨੁਕਸਾਨੀਆਂ ਗਈਆਂ ਨੇ, ਲਗਭਗ ਇਹ ਗੱਡੀਆਂ ਖਤਮ ਹੋ ਚੁੱਕੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਕਈ ਗੱਡੀਆਂ, ਜਿਵੇਂ ਅਸੀਂ ਪਹਿਲਾਂ ਦੱਸਿਆ ਕਿ 8 ਤੋਂ ਵੱਧ ਗੱਡੀਆਂ ਇਸ ਦੇ ਵਿੱਚ ਟਕਰਾਈਆਂ ਨੇ, ਛੋਟੀ ਵੱਡੀ ਗੱਡੀ, ਹਰ ਤਰ੍ਹਾਂ ਦੀ ਗੱਡੀ ਇਸ ਦੇ ਵਿੱਚ ਨੁਕਸਾਨੀ ਗਈ ਹੈ। ਤੇ ਸਭ ਤੋਂ ਅਹਿਮ ਗੱਲ, ਇੱਕ ਵੱਡਾ ਟਰੱਕ ਜੋ ਟਰਾਲਾ ਹੈ ਉਹ ਵੀ ਨੁਕਸਾਨਿਆ ਗਿਆ, ਅੱਗੋਂ ਇਹ ਖਤਮ ਹੋ ਗਿਆ ਤੇ ਇਹ ਤਸਵੀਰ ਲੋਕਾਂ ਨੇ ਆਪਣੇ ਮੋਬਾਈਲਾਂ ਦੇ ਵਿੱਚ ਕੈਦ ਕਰ ਲਈ। ਪਰ ਇਹ ਘਟਨਾ ਦੱਸਦੀ ਹੈ ਕਿ ਹੁਣ ਸਰਦੀਆਂ ਆ ਚੁੱਕੀਆਂ ਨੇ, ਸੜਕ ਤੇ ਤੁਰਨਾ ਕਿੰਨਾ ਖਤਰਨਾਕ ਹੋ ਸਕਦਾ ਹੈ, ਖਾਸ ਕਰਕੇ ਸਵੇਰੇ ਦਾ ਵੇਲਾ ਜਦੋਂ ਧੁੰਦ ਹੋਰ ਵੀ ਸੰਘਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਹਾਦਸੇ ਵਾਪਰ ਸਕਦੇ ਨੇ। ਹਰਿਆਣਾ ਦੇ ਵਿੱਚ ਇਹ ਇਸ ਸੀਜ਼ਨ ਦਾ ਕੋਈ ਪਹਿਲਾ ਹਾਦਸਾ ਨਹੀਂ ਹੈ, ਪਿਛਲੇ 2-3 ਦਿਨਾਂ ਤੋਂ ਲਗਾਤਾਰ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਖਾਸ ਕਰਕੇ ਐਕਸਪ੍ਰੈਸਵੇ ਤੇ। ਐਕਸਪ੍ਰੈਸਵੇ ਤੇ ਤੁਹਾਨੂੰ ਪਤਾ ਕਿ ਗੱਡੀਆਂ ਦੀ ਜੋ ਰਫ਼ਤਾਰ ਹੈ ਉਹ 100 ਤੋਂ ਘੱਟੋ ਘੱਟ 100 ਹੁੰਦੀ ਹੈ ਤੇ ਕਈਆਂ ਦੀ ਤਾਂ 150 ਤੱਕ ਵੀ ਰਫ਼ਤਾਰ ਜਾਂਦੀ ਹੈ, ਗੱਡੀਆਂ ਦੀ ਰਫ਼ਤਾਰ ਜਾਂਦੀ ਹੈ। ਤੇ ਜਦੋਂ ਸੰਘਣੀ ਧੁੰਦ ਹੋਵੇ ਤਾਂ ਇੱਕ ਗਲਤੀ ਕਈਆਂ ਤੇ ਭਾਰੀ ਪੈ ਸਕਦੀ, ਜੋ ਇੱਥੇ ਦੇਖਣ ਨੂੰ ਮਿਲੀ ਹੈ। ਤਾਂ ਇਹ ਤਸਵੀਰਾਂ ਨੇ ਦਿੱਲੀ ਮੁੰਬਈ ਐਕਸਪ੍ਰੈਸਵੇ ਦੀਆਂ, ਹਰਿਆਣਾ ਦਾ ਨੂੰਹ ਇਲਾਕਾ ਹੈ ਜਿੱਥੋਂ ਇਹ ਐਕਸਪ੍ਰੈਸਵੇ ਹੋ ਕੇ ਗੁਜ਼ਰਦਾ ਹੈ। 2 ਲੋਕਾਂ ਦੀ ਮੌਤ ਹੋਈ ਹੈ ਤੇ ਕਈ ਲੋਕ ਜ਼ਖਮੀ ਨੇ। ਜਿਸ ਹਿਸਾਬ ਨਾਲ ਇਹ ਐਕਸੀਡੈਂਟ ਹੋਇਆ ਉਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਟੱਕਰ ਕਿੰਨੀ ਭਿਆਨਕ ਰਹੀ ਹੋਏਗੀ। ਹਰ ਸੀਜ਼ਨ ਦੇ ਵਿੱਚ ਇਦਾਂ ਹੁੰਦਾ ਹੈ ਕਿ ਕਈ ਵਾਹਨ ਆਪਸ ਵਿੱਚ ਟਕਰਾ ਜਾਂਦੇ ਨੇ। ਇਹ ਉਹੀ ਟਰਾਲਾ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਅੱਗੋਂ ਲਗਭਗ ਇਹ ਟਰਾਲਾ ਖਤਮ ਹੋ ਚੁੱਕਾ ਹੈ ਤੇ ਇਸ ਤੋਂ ਬਾਅਦ ਇਸ ਟਰਾਲੇ ਦੇ ਵਿੱਚ ਪਿੱਛੋਂ ਆ ਰਹੀਆਂ ਗੱਡੀਆਂ ਵੀ ਵੱਜੀਆਂ ਤੇ ਉਸ ਤੋਂ ਬਾਅਦ ਕਈ ਲੋਕ ਇਸ ਦੇ ਵਿੱਚ ਜ਼ਖਮੀ ਵੀ ਹੋਏ ਨੇ। ਇਸ ਤੋਂ ਇਲਾਵਾ ਯੂਪੀ ਦੇ ਵੀ ਕਈ ਇਲਾਕਿਆਂ ਦੇ ਵਿੱਚ ਘਟਨਾਵਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਇਹ ਅਸੀਂ ਤੁਹਾਨੂੰ ਦਿਖਾ ਰਹੇ ਸੀ ਦਿੱਲੀ ਮੁੰਬਈ ਐਕਸਪ੍ਰੈਸਵੇ। ਤੇ ਦੂਜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਯੂਪੀ ਦੀ ਤਸਵੀਰ ਹੈ, ਜਿੱਥੇ ਅਚਾਨਕ ਹਾਈਵੇ ਤੇ ਚੱਲਦੀਆਂ ਗੱਡੀਆਂ ਟਕਰਾਈਆਂ, ਕਿਉਂਕਿ ਇੱਕ ਬ੍ਰੇਕ ਲੱਗੀ ਤੇ ਪਿੱਛੋਂ ਵੀ ਆ ਕੇ ਕਈ ਗੱਡੀਆਂ ਆਪਸ ਵਿੱਚ ਟਕਰਾ ਗਈਆਂ। ਇਹ ਯੂਪੀ ਦੀ ਤਸਵੀਰ ਹੈ, ਨੋਇਡਾ ਤੋਂ ਬਿਲਕੁਲ ਥੋੜ੍ਹੀ ਜਿਹੀ ਦੂਰੀ ਤੇ ਇਹ ਤਸਵੀਰ ਦੱਸੀ ਜਾ ਰਹੀ ਜਿੱਥੇ ਇਹ ਹਾਦਸਾ ਵਾਪਰਿਆ। ਤਾਂ ਇਹ ਹਾਦਸੇ, ਦੋਹੇ ਹਾਦਸੇ, ਯੂਪੀ ਦਾ ਔਰ ਹਰਿਆਣਾ ਦਾ ਹਾਦਸਾ, ਇਹ ਦੱਸਦਾ ਹੈ ਕਿ ਇਸ ਧੁੰਦ ਵਿੱਚ ਚੱਲਣਾ, ਜੇਕਰ ਤੁਸੀਂ ਧਿਆਨ ਨਾਲ ਨਹੀਂ ਚੱਲ ਰਹੇ ਤਾਂ ਇਹ ਕਿੰਨਾ ਖਤਰਨਾਕ ਹੋ ਸਕਦਾ ਹੈ। ਤੁਹਾਨੂੰ ਲੈ ਕੇ ਚੱਲੀਏ ਮੁੜ ਕੇ ਨੂੰਹ ਵਾਲੇ ਹਾਦਸੇ ਤੱਕ। ਜੋ ਲੋਕਾਂ ਨੇ ਇਹ ਹਾਦਸਾ ਦੇਖਿਆ, ਜਿਨ੍ਹਾਂ ਲੋਕ ਜੋ ਪ੍ਰਤੱਖਦਰਸ਼ੀ ਸੀ, ਉਹ ਇਸ ਹਾਦਸੇ ਬਾਰੇ ਕੀ ਦੱਸਦੇ ਨੇ ਤੇ ਪੁਲਿਸ ਦੀ ਕਾਰਗੁਜ਼ਾਰੀ ਬਾਰੇ ਕੀ ਦੱਸਦੇ ਨੇ।
एक पुलिस वाले की भी तीन सटार।
नाम पता है उसका?
और लगभग सुबह के टाइम 4 बजे के आसपास ये एक्सीडेंट हुआ है। बहुत भयानक एक्सीडेंट था ये। और यहाँ पर काफ़ी लोग इकट्ठे हुए पड़े हैं। लगभग 30 से 40 गाड़ी भिड़ने का अनुमान है यहाँ जो फिलहाल दिख रहा है। लगभग 4-5 लोग की मृत्यु बताई जा रही है और बाकी कुछ लोग घायल हुए हैं, उनको अस्पताल पहुंचा दिया है।
आगे गाड़ी आज 4 बजे पहले हुई है, डंपर हुआ आगे, फिर उनसे आगे बस हुई है एक, वो तो निकल गया आगे, हटा दिया। फिर ये बाद में ये हुई है जिनमें आदमी मरा है।
कितनी गाड़ियां भिड़ी हैं?
ये कम से कम 30 गाड़ी भिड़ी है।
बताया जा रहा है किसी पुलिस वाले की भी मौत हुई है।
पुलिस वाले की मौत हुई है, हाँ। ये रोड पर आवे ना कोई एम्बुलेंस ना आवे, कुछ भी ना आवे, ना पुलिस आवे।
घायल करीब 12 लोग घायल हैं। एक मेरे पास है, दौसा का है, अब भी है। मैंने उसका इंजेक्शन लगवाया, उसकी तबीयत ठीक है।
बताया जा रहा है किसी पुलिस वाले की भी मृत्यु हुई है, क्या कहना?
हाँ, हुई एक पुलिस वाले की भी तीन सटार।
नाम पता है उसका?
नाम वाम नहीं पता, तीन सटार की।
ਕਿਉਂਕਿ ਹੁਣ ਧੁੰਦ ਪੈਣ ਲੱਗ ਗਈ ਹੈ, ਠੰਡ ਵੀ ਵੱਧ ਗਈ ਹੈ, ਇਸ ਕਰਕੇ ਸੜਕ ਤੇ ਉਤਰਨਾ ਲੋਕਾਂ ਦੀ ਮਜਬੂਰੀ ਵੀ ਹੈ, ਕੰਮਾਂ ਕਾਰਾਂ ਤੇ ਜਾਣਾ ਹੈ ਜਾਂ ਕੋਈ ਐਮਰਜੈਂਸੀ ਦੇ ਵਿੱਚ ਸਫ਼ਰ ਕਰਨਾ ਹੈ। ਤਾਂ ਇਸ ਦੇ ਤਹਿਤ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਿਆ ਜਾਵੇ? ਤਾਂ ਪੰਜ ਚੀਜ਼ਾਂ ਅਜਿਹੀਆਂ ਨੇ ਜੋ ਬੇਸਿਕ ਨੇ, ਜੋ ਤੁਹਾਨੂੰ ਧਿਆਨ ਰੱਖਣ ਦੀ ਲੋੜ ਹੈ ਤੇ ਜੇਕਰ ਇਹ ਧਿਆਨ ਰੱਖਿਆ ਜਾਂਦਾ ਹੈ ਤਾਂ ਕਈ ਵੱਡੇ ਹਾਦਸਿਆਂ ਤੋਂ ਬਚਾਅ ਕੀਤਾ ਜਾ ਸਕਦਾ। ਤਾਂ ਇੱਕ ਇੱਕ ਕਰਕੇ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਕਿਹੜੀਆਂ ਪੰਜ ਗੱਲਾਂ ਨੇ ਜੋ ਹਰ ਇਨਸਾਨ ਜੋ ਸੜਕ ਤੇ ਤੁਰ ਰਿਹਾ ਹੈ ਉਹ ਧਿਆਨ ਰੱਖ ਸਕਦਾ ਹੈ। ਤੇ ਸਭ ਤੋਂ ਪਹਿਲੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਫੋਕਸ। ਜੀ ਹਾਂ, ਫੋਕਸ ਮਤਲਬ ਇਹ ਕਿ ਜਦੋਂ ਤੁਸੀਂ ਧੁੰਦ ਦੇ ਵਿੱਚ ਗੱਡੀ ਚਲਾ ਰਹੇ ਹੋ ਤਾਂ ਫੋਨ ਤੇ ਹੋਵੇ, ਫੋਨ ਦੀ ਵਰਤੋਂ ਨਾ ਕਰੋ। ਦੂਜੀ ਗੱਲ ਇਹ ਹੈ ਕਿ ਜੇਕਰ ਲਾਊਡ ਮਿਊਜ਼ਿਕ ਵੱਜ ਰਿਹਾ ਤੁਹਾਡੀ ਗੱਡੀ ਦੇ ਵਿੱਚ, ਉਸ ਨੂੰ ਵੀ ਘਟਾਓ, ਕਿਉਂਕਿ ਉਹ ਧਿਆਨ ਭਟਕਾਉਂਦਾ ਹੈ। ਇਹ ਸਭ ਤੋਂ ਅਹਿਮ ਹੈ ਕਿ ਗੱਡੀ ਚਲਾਉਂਦੇ ਹੋਏ ਤੁਹਾਡਾ ਧਿਆਨ ਬਿਲਕੁਲ ਸੜਕ ਤੇ ਰਹਿਣਾ ਚਾਹੀਦਾ, ਕਿਸੇ ਵੀ ਤਰ੍ਹਾਂ ਦੀ ਡਿਸਟਰੈਕਸ਼ਨਸ ਨਹੀਂ ਹੋਣੀ ਚਾਹੀਦੀ। ਦੂਜੀ ਗੱਲ ਹੈ ਲੋ ਬੀਮ ਹੈਡਲਾਈਟ। ਅਕਸਰ ਇਹ ਹੁੰਦਾ ਹੈ ਕਿ ਲੋਕ ਧੁੰਦ ਦੇ ਵਿੱਚ ਗੱਡੀ ਚਲਾਉਂਦੇ ਹੋਏ ਹਾਈ ਬੀਮ ਹੈਡਲਾਈਟ ਕਰ ਦਿੰਦੇ ਨੇ, ਜਿਸ ਦਾ ਉਹਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਕਿ ਉਹਨਾਂ ਨੂੰ ਜ਼ਿਆਦਾ ਕਲੀਅਰ ਦਿਖੇਗਾ, ਪਰ ਅਜਿਹਾ ਨਹੀਂ ਹੁੰਦਾ। ਜਦੋਂ ਧੁੰਦ ਪੈ ਰਹੀ ਹੁੰਦੀ ਹੈ ਤਾਂ ਉਸ ਦਾ ਜੋ ਰਿਫਲੈਕਸ਼ਨ ਹੁੰਦੀ ਹੈ ਉਹ ਤੁਹਾਡੇ ਤੇ ਹੀ ਆ ਕੇ ਪੈਂਦੀ ਹੈ। ਇਸ ਦਾ ਮਤਲਬ ਇਹ ਕਿ ਹਾਈ ਬੀਮ ਕਰਕੇ ਜੇਕਰ ਤੁਸੀਂ ਗੱਡੀ ਚਲਾ ਰਹੇ ਹੋ ਤਾਂ ਇਹ ਨੁਕਸਾਨਦੇਹ ਹੋ ਸਕਦਾ। ਇਸ ਕਰਕੇ ਲੋ ਬੀਮ ਹੈਡਲਾਈਟ ਕਰਕੇ ਹੀ ਤੁਹਾਨੂੰ ਗੱਡੀ ਚਲਾਉਣੀ ਚਾਹੀਦੀ ਹੈ। ਉਸ ਤੋਂ ਬਾਅਦ ਧੁੰਦ ਦੇ ਵਿੱਚ ਸਭ ਤੋਂ ਅਹਿਮ ਗੱਲ ਇਹ ਹੈ ਕਿ ਓਵਰਟੇਕ ਕਰਨ ਤੋਂ ਬਚੋ।
ਅਕਸਰ ਲੋਕ ਜਲਦਬਾਜ਼ੀ ਦੇ ਵਿੱਚ ਅੱਗੇ ਜਾ ਰਹੀ ਗੱਡੀ ਨੂੰ ਓਵਰਟੇਕ ਕਰਦੇ ਨੇ, ਕਿਉਂਕਿ ਅੱਗੋਂ ਆ ਰਹੀ ਗੱਡੀ ਦੀ ਵੀ ਵਿਜ਼ਿਬਿਲਟੀ ਘੱਟ ਹੁੰਦੀ ਹੈ, ਉਸ ਨੂੰ ਵੀ ਘੱਟ ਦਿਖਾਈ ਦੇ ਰਿਹਾ ਹੁੰਦਾ। ਇਸ ਕਰਕੇ ਹਾਦਸੇ ਅਕਸਰ ਓਵਰਟੇਕਿੰਗ ਕਰਕੇ ਹੀ ਵਾਪਰਦੇ ਨੇ। ਇਸ ਕਰਕੇ ਜਿੰਨਾ ਹੋ ਸਕੇ ਓਵਰਟੇਕ ਕਰਨ ਤੋਂ ਬਚੋ, ਇੱਕ ਸਹੀ ਸਪੀਡ ਦੇ ਵਿੱਚ ਗੱਡੀ ਚਲਾਓ। ਉਸ ਤੋਂ ਬਾਅਦ ਵਿੰਡੋ ਤੇ ਵਿੰਡ ਸਕਰੀਨ ਸਾਫ਼ ਰੱਖੋ। ਅਕਸਰ ਹੁੰਦਾ ਹੈ ਕਿ ਪਿੱਛੋਂ ਆ ਰਿਹਾ ਵਾਹਨ ਤੁਹਾਨੂੰ ਨਹੀਂ ਦਿਖਾਈ ਦਿੰਦਾ ਜਦੋਂ ਧੁੰਦ ਪੈ ਰਹੀ ਹੁੰਦੀ ਹੈ, ਕਿਉਂਕਿ ਪਿਛਲੀ ਜੋ ਵਿੰਡ ਸਕਰੀਨ ਹੁੰਦੀ ਹੈ, ਅਗਲੀ ਵਿੰਡ ਸਕਰੀਨ ਹੁੰਦੀ ਹੈ, ਇਹਨਾਂ ਦੇ ਉੱਪਰ ਭਾਫ ਜੰਮ ਜਾਂਦੀ ਹੈ, ਧੁੰਦ ਜੰਮ ਜਾਂਦੀ ਹੈ, ਜਿਸ ਕਰਕੇ ਤੁਹਾਨੂੰ ਦਿਖਣਾ ਬੰਦ ਹੋ ਜਾਂਦਾ ਹੈ। ਇਸ ਕਰਕੇ ਸਾਈਡ ਮਿਰਰ ਹੋਣ, ਵਿੰਡੋ ਹੋਵੇ, ਵਿੰਡ ਸਕਰੀਨ ਹੋਵੇ, ਇਸ ਦਾ ਇਹ ਸਾਫ਼ ਹੋਵੇ, ਇਸ ਦੇ ਉੱਪਰ ਇਹਦੀ ਵਿਜ਼ਿਬਿਲਟੀ ਠੀਕ ਰਹੇ, ਤੁਹਾਨੂੰ ਅੰਦਰੋਂ ਦਿਖੇ, ਇਹਦਾ ਖਾਸ ਖਿਆਲ ਰੱਖੋ। ਤੇ ਆਖਰੀ ਗੱਲ, ਸਭ ਤੋਂ ਅਹਿਮ ਗੱਲ, ਜਿੱਥੇ ਲੋੜ ਹੋਵੇ ਉੱਥੇ ਰੁਕ ਜਾਓ। ਮਤਲਬ ਇਹ ਹੋਇਆ ਕਿ ਜਦੋਂ ਧੁੰਦ ਜ਼ਿਆਦਾ ਹੋਵੇ, ਵਿਜ਼ਿਬਿਲਟੀ ਘੱਟ ਹੋਵੇ, ਤੁਹਾਨੂੰ ਜ਼ਿਆਦਾ ਦੂਰ ਤੱਕ ਨਹੀਂ ਦਿਖਾਈ ਦੇ ਰਿਹਾ, ਤਾਂ ਸਭ ਤੋਂ ਸੌਖਾ ਰਾਹ ਇਹ ਹੁੰਦਾ ਹੈ ਕਿ ਤੁਸੀਂ ਬ੍ਰੇਕ ਲਾਓ, ਸੜਕ ਤੋਂ ਬਿਲਕੁਲ ਸਾਈਡ ਤੇ ਜਾ ਕੇ ਬ੍ਰੇਕ ਲਗਾਓ ਤੇ ਗੱਡੀ ਨੂੰ ਬ੍ਰੇਕ ਲਗਾ ਕੇ ਰੁਕ ਜਾਓ, ਕਿਉਂਕਿ ਜੇਕਰ ਜਾਨ ਹੈ ਤਾਂ ਜਹਾਨ, ਇਸੇ ਕਰਕੇ ਕਿਹਾ ਜਾਂਦਾ ਹੈ। ਕਈ ਲੋਕ ਲਾਲਚ ਕਰਦੇ ਨੇ ਕਿ ਸਲੋ ਗੱਡੀ ਚਲਾ ਕੇ ਵੀ ਚੱਲਿਆ ਜਾ ਸਕਦਾ, ਪਰ ਜੇਕਰ ਤੁਸੀਂ ਗੱਡੀ ਘੱਟ ਰਫ਼ਤਾਰ 'ਚ ਵੀ ਚਲਾ ਰਹੇ ਹੋ, ਪਰ ਵਿਜ਼ਿਬਿਲਟੀ ਘੱਟ ਹੋਣ ਕਾਰਨ ਕਿਸੇ ਦੀ ਰਫ਼ਤਾਰ ਤੇਜ਼ ਹੈ ਤਾਂ ਉਹ ਵੀ ਗੱਡੀ ਆ ਕੇ ਤੁਹਾਡੇ ਵਿੱਚ ਟਕਰਾ ਸਕਦੀ ਹੈ। ਇਸ ਕਰਕੇ ਜੇਕਰ ਦਿਖਾਈ ਨਹੀਂ ਦੇ ਰਿਹਾ ਸਾਫ਼-ਸਾਫ਼, ਤਾਂ ਤੁਹਾਨੂੰ ਸਭ ਤੋਂ ਅਹਿਮ ਕੰਮ ਇਹ ਕਰਨਾ ਚਾਹੀਦਾ ਕਿ ਗੱਡੀ ਦੀ ਬ੍ਰੇਕ ਮਾਰੋ ਤੇ ਇੰਤਜ਼ਾਰ ਕਰੋ ਜਦੋਂ ਤੱਕ ਵਿਜ਼ਿਬਿਲਟੀ ਠੀਕ ਨਾ ਹੋ ਜਾਵੇ।